ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ gurunanakdevji ਦੇ ਪ੍ਰਕਾਸ਼ ਪੁਰਬ ਦੀਆਂ ਆਪ ਸੰਗਤਾਂ ਨੂੰ ਬਹੁਤ ਸਾਰੀਆਂ ਮੁਬਾਰਕਾਂ ਜੀ, ਜੋ ਪੰਜ ਤਰੀਕ ਨੂੰ, ਪੰਜ ਨਵੰਬਰ ਨੂੰ ਆ ਰਹੇ ਨੇ। ਤੇ ਉਸ ਦੇ ਸੰਬੰਧ ਵਿੱਚ ਇੱਕ ਗੁਰੂ ਨਾਨਕ ਪਾਤਸ਼ਾਹ ਦੀ ਉਸਤਤ ਵਿੱਚ ਇੱਕ ਤੁਹਾਨੂੰ ਕਵਿਤਾ ਸੁਣਾਉਣ ਜਾ ਰਹੀ ਹਾਂ ਜੀ, ਗੌਰ ਕਰਨਾ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ, ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ, ਦੁਨੀਆ ਤੇ ਕਰਦਾ ਪਰ ਉਪਕਾਰ ਇੱਕ ਮਸਤਾਨਾ ਜੋਗੀ, ਦੁਨੀਆ ਤੇ ਕਰਦਾ ਪਰ ਉਪਕਾਰ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਕਾਲੂ ਦਾ ਪੁੱਤਰ ਪਿਆਰਾ, ਤ੍ਰਿਪਤਾ ਦੀ ਅੱਖ ਦਾ ਤਾਰਾ। ਕਾਲੂ ਦਾ ਪੁੱਤਰ ਪਿਆਰਾ, ਤ੍ਰਿਪਤਾ ਦੀ ਅੱਖ ਦਾ ਤਾਰਾ। ਬਾਲਾ ਮਰਦਾਨਾ ਜਿਸ ਦੇ ਨਾਲ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਪਾਂਧੇ ਕੋਲ ਪੜ੍ਹਨੇ ਪਾਇਆ, ਪਾਂਧੇ ਨੂੰ ਆਪ ਪੜ੍ਹਾਇਆ। ਪਾਂਧੇ ਕੋਲ ਪੜ੍ਹਨੇ ਪਾਇਆ, ਪਾਂਧੇ ਨੂੰ ਆਪ ਪੜ੍ਹਾਇਆ। ਫੱਟੀ ਤੇ ਲਿਖਿਆ ਏਕ ਓੰਕਾਰ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਭਾਗੋ ਦੇ ਮਾਲ ਪੂੜੇ, ਲਾਲੋ ਦੀ ਸੁੱਕੀ ਖਾਧੀ। ਭਾਗੋ ਦੇ ਮਾਲ ਪੂੜੇ, ਲਾਲੋ ਦੀ ਸੁੱਕੀ ਖਾਧੀ। ਰੋਟੀ ਚੋਂ ਨਿਕਲੀ ਦੁੱਧ ਦੀ ਧਾਰ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਬਾਬਰ ਦੇ ਜੇਲ੍ਹ ਖਾਨੇ, ਪੀਸਣ ਨੂੰ ਮਿਲਦੇ ਦਾਣੇ। ਬਾਬਰ ਦੇ ਜੇਲ੍ਹ ਖਾਨੇ, ਪੀਸਣ ਨੂੰ ਮਿਲਦੇ ਦਾਣੇ। ਚੱਕੀਆਂ ਤਾਂ ਬੋਲਣ ਸਤ ਕਰਤਾਰ ਇੱਕ ਮਸਤਾਨਾ ਜੋਗੀ। ਚੱਕੀਆਂ ਤਾਂ ਬੋਲਣ ਆਪੇ ਆਪ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ।
ਜੰਗਲਾਂ ਵਿੱਚ ਡੇਰਾ ਲਾ ਕੇ, ਪੱਥਰਾਂ ਨੂੰ ਮੋਮ ਬਣਾ ਕੇ, ਜੰਗਲਾਂ ਵਿੱਚ ਡੇਰਾ ਲਾ ਕੇ, ਪੱਥਰਾਂ ਨੂੰ ਮੋਮ ਬਣਾ ਕੇ, ਪੰਜਾ ਤਾਂ ਲਾਇਆ ਵਿੱਚ ਪਹਾੜ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ।